ਹੈਲੋ ਫਰੈਂਡਸ, ਇਸ ਵੀਡੀਓ ਦੇ ਵਿੱਚ ਸਨੇਕ ਬਾਈਟ ਬਾਰੇ ਗੱਲ ਕਰਦੇ ਹਾਂ, ਕਿਉਂਕਿ ਬਾਰਿਸ਼ ਦੇ ਮੌਸਮ ਦੇ ਵਿੱਚ ਸੱਪ ਲੜਨ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ। ਸੋ ਇੰਡੀਆ ਦੇ ਵਿੱਚ ਤਿੰਨ ਮੇਨ ਤਰ੍ਹਾਂ ਦੇ ਪੋਇਜ਼ਨਸ ਸਨੇਕਸ ਮਿਲਦੇ ਨੇ, ਪਾਰਟਿਕੂਲਰਲੀ ਨਾਰਥ ਇੰਡੀਆ ਦੇ ਵਿੱਚ। ਪਹਿਲਾ ਹੈ ਕਾਮਨ ਕਰੇਟ, ਦੂਸਰਾ ਹੈ ਰਸਲ ਵਾਈਪਰ, ਤੀਸਰਾ ਹੈ ਕੋਬਰਾ। ਕਾਮਨ ਕਰੇਟ ਤੇ ਕੋਬਰਾ ਨਿਊਰੋਟੌਕਸਿਕ ਸਨੇਕਸ ਦੇ ਵਿੱਚ ਆ ਜਾਂਦੇ ਨੇ ਤੇ ਰਸਲ ਵਾਈਪਰ ਹੀਮੋਟੌਕਸਿਕ ਸਨੇਕਸ ਦੇ ਵਿੱਚ ਆ ਜਾਂਦੇ ਨੇ। ਹੁਣ ਨਿਊਰੋਟੌਕਸਿਕ ਦਾ ਕੀ ਮਤਲਬ ਹੈ? ਨਿਊਰੋਟੌਕਸਿਕ ਦਾ ਮਤਲਬ ਹੈ ਕਿ ਇਹਨਾਂ ਦਾ ਜੋ ਜ਼ਹਿਰ ਹੈ ਉਹ ਨਰਵਜ਼ ਲਈ ਟੌਕਸਿਕ ਹੈ। ਹੀਮੋਟੌਕਸਿਕ ਦਾ ਮਤਲਬ ਹੈ ਕਿ ਇਹਨਾਂ ਦਾ ਜੋ ਜ਼ਹਿਰ ਹੈ ਉਹ ਬਲੱਡ ਦੇ ਲਈ ਟੌਕਸਿਕ ਹੈ, ਮਤਲਬ ਉਹ ਬਲੱਡ ਨੂੰ ਖਰਾਬ ਕਰ ਦਿੰਦਾ ਹੈ ਤੇ ਬਲੱਡ ਦੀ ਜੋ ਜੰਮਣ ਦੀ ਕਪੈਸਿਟੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ। ਜਦੋਂ ਕਿਸੇ ਦੇ ਸੱਪ ਲੜਦਾ ਹੈ ਤਾਂ ਉਸ ਨੂੰ ਉਸ ਲੋਕਲ ਏਰੀਆ ਦੇ ਵਿੱਚ ਦਰਦ ਤੇ ਸਵੈਲਿੰਗ ਤਾਂ ਹੋ ਹੀ ਜਾਂਦੀ ਹੈ। ਉਸ ਤੋਂ ਇਲਾਵਾ ਡਿਪੈਂਡ ਕਰਦਾ ਹੈ ਕਿ ਸੱਪ ਦਾ ਜ਼ਹਿਰ ਕਿਸ ਤਰ੍ਹਾਂ ਦਾ ਹੈ, ਉਸ ਤਰ੍ਹਾਂ ਦੇ ਹਿਸਾਬ ਨਾਲ ਪੇਸ਼ੈਂਟ ਨੂੰ ਸਿੰਪਟਮਸ ਹੁੰਦੇ ਨੇ। ਜੇ ਉਹ ਸੱਪ ਨਿਊਰੋਟੌਕਸਿਕ ਸੀ ਤਾਂ ਉਸ ਦੇ ਨਾਲ ਪੇਸ਼ੈਂਟ ਨੂੰ ਮਸਲ ਵੀਕਨੈਸ ਹੋ ਜਾਵੇਗੀ, ਪੇਸ਼ੈਂਟ ਅੱਖਾਂ ਨਹੀਂ ਖੋਲ੍ਹ ਪਾਊਗਾ ਕਿਉਂਕਿ ਪੇਸ਼ੈਂਟ ਦੀਆਂ ਅੱਖਾਂ ਦੀਆਂ ਮਸਲਸ ਵੀਕ ਹੋ ਜਾਂਦੀਆਂ ਨੇ, ਪੇਸ਼ੈਂਟ ਨੂੰ ਧੁੰਦਲਾ ਦਿਖਣਾ ਸ਼ੁਰੂ ਹੋ ਜਾਊਗਾ ਤੇ ਹੌਲੀ ਹੌਲੀ ਪੂਰੇ ਸਰੀਰ ਦੇ ਵਿੱਚ ਵੀਕਨੈਸ ਫੈਲ ਜਾਊਗੀ ਤੇ ਪੇਸ਼ੈਂਟ ਮੂਵ ਨਹੀਂ ਕਰ ਪਾਊਗਾ। ਤੇ ਜਦੋਂ ਉਹ ਵੀਕਨੈਸ ਸਾਹ ਲੈਣ ਵਾਲੇ ਮਸਲਸ ਨੂੰ ਇਨਵੋਲਵ ਕਰ ਗਈ ਤਾਂ ਪੇਸ਼ੈਂਟ ਸਾਹ ਵੀ ਨਹੀਂ ਲੈ ਪਾਊਗਾ, ਤਾਂ ਪੇਸ਼ੈਂਟ ਦੀ ਤੇ ਇਹੀ ਡੈਥ ਦਾ ਕਾਰਨ ਬਣ ਜਾਂਦਾ ਹੈ, ਕਿਉਂਕਿ ਪੇਸ਼ੈਂਟ ਜਦੋਂ ਸਾਹ ਨਹੀਂ ਲੈ ਪਾਉਂਦਾ ਤਾਂ ਤਾਂ ਪੇਸ਼ੈਂਟ ਆਪਣੇ ਸਰੀਰ ਦੇ ਵਿੱਚੋਂ ਕਾਰਬਨ ਡਾਈਆਕਸਾਈਡ ਵਾਸ਼ ਆਊਟ ਨਹੀਂ ਕਰ ਪਾਉਂਦਾ। ਉਹੀ ਕਾਰਬਨ ਡਾਈਆਕਸਾਈਡ ਇਕੱਠੀ ਹੋ ਕੇ ਪੇਸ਼ੈਂਟ ਨੂੰ ਬੇਹੋਸ਼ ਕਰ ਦਿੰਦੀ ਹੈ ਤਾਂ ਪੇਸ਼ੈਂਟ ਦੀ ਮੌਤ ਹੋ ਜਾਂਦੀ ਹੈ। ਤੇ ਜੇ ਇਹ ਸਨੇਕ ਬਾਈਟ ਹੀਮੋਟੌਕਸਿਕ ਸਨੇਕ ਨਾਲ ਹੁੰਦੀ ਤਾਂ ਕੀ ਹੁੰਦਾ ਹੈ? ਪੇਸ਼ੈਂਟ ਦੇ ਬਲੱਡ ਦੇ ਵਿੱਚੋਂ ਕਲੌਟਿੰਗ ਫੈਕਟਰ ਡਿਪਲੀਟ ਹੋ ਜਾਂਦੇ ਨੇ ਤੇ ਪੇਸ਼ੈਂਟ ਦੇ ਖੂਨ ਦੀ ਜੰਮਣ ਦੀ ਕਪੈਸਿਟੀ ਖਤਮ ਹੋ ਜਾਂਦੀ ਹੈ, ਤਾਂ ਪੇਸ਼ੈਂਟ ਨੂੰ ਅਲੱਗ-ਅਲੱਗ ਜਗ੍ਹਾ ਤੋਂ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਵੇਂ ਨੱਕ ਦੇ ਵਿੱਚੋਂ, ਦੰਦਾਂ ਦੇ ਵਿੱਚੋਂ ਬਲੀਡਿੰਗ ਹੋ ਜਾਣੀ, ਯੂਰਿਨ ਤੇ ਟਾਇਲਟ ਦੇ ਵਿੱਚ ਬਲੱਡ ਆ ਜਾਣਾ, ਸਕਿਨ ਦੇ ਵਿੱਚੋਂ ਬਲੀਡਿੰਗ ਹੋ ਜਾਣੀ, ਅੱਖਾਂ ਦੇ ਵਿੱਚ ਵੀ ਬਲੀਡਿੰਗ ਹੋ ਜਾਣੀ। ਖੂਨ ਦੀ ਜੋ ਨੈਚੁਰਲ ਜੰਮਣ ਦੀ ਕਪੈਸਿਟੀ ਹੈ ਉਹ ਘਟ ਗਈ ਹੈ। ਸੋ ਇਸ ਤਰ੍ਹਾਂ ਬਾਡੀ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਬਲੀਡਿੰਗ ਹੋਣੀ ਸਟਾਰਟ ਹੋ ਸਕਦੀ ਹੈ। ਇਸ ਕੇਸ ਦੇ ਵਿੱਚ ਪੇਸ਼ੈਂਟ ਦੀ ਮੌਤ ਦਾ ਕਾਰਨ ਬਲੱਡ ਪ੍ਰੈਸ਼ਰ ਲੋ ਹੋਣਾ ਬਣ ਜਾਂਦਾ ਹੈ। ਸੋ ਜੇ ਕਿਸੇ ਨੂੰ ਸਨੇਕ ਬਾਈਟ ਹੋ ਜਾਂਦੀ ਹੈ ਤਾਂ ਕੀ ਕਰਨਾ ਚਾਹੀਦਾ ਹੈ? ਤਾਂ ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਨੂੰ ਰਿਲੈਕਸ ਕਰੋ ਤਾਂ ਕਿ ਪੇਸ਼ੈਂਟ ਘਬਰਾਏ ਨਾ। ਦੂਸਰੀ ਚੀਜ਼, ਪੇਸ਼ੈਂਟ ਨੂੰ ਜਿਹੜੀ ਬਾਡੀ ਦੇ ਹਿੱਸੇ ਦੇ ਵਿੱਚ ਸਨੇਕ ਬਾਈਟ ਹੋਈ ਹੈ ਉਸ ਹਿੱਸੇ ਨੂੰ ਇਮੋਬਿਲਾਈਜ਼ ਕਰ ਦਿਓ, ਮੂਵ ਨਾ ਕਰੋ ਤਾਂ ਕਿ ਜ਼ਹਿਰ ਹੌਲੀ ਫੈਲੇ। ਆਪਾਂ ਨਾਰਮਲੀ ਕੀ ਕਰਦੇ ਹਾਂ, ਪੇਸ਼ੈਂਟ ਦੇ ਉਸ ਲੱਤ ਜਾਂ ਬਾਂਹ ਤੇ ਟਾਈਟ ਕੱਪੜਾ ਬੰਨ੍ਹ ਦਿੰਦੇ ਹਾਂ ਤਾਂ ਕਿ ਜ਼ਹਿਰ ਨਾ ਫੈਲੇ ਤੇ ਕੱਟ ਲਾ ਕੇ ਉਸ ਏਰੀਆ ਤੋਂ ਜ਼ਹਿਰ ਸੱਕ ਆਊਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਕਿ ਬਿਲਕੁਲ ਗਲਤ ਹੈ। ਇਹ ਸਾਰੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜੇ ਟਾਈਟ ਕੱਪੜੇ ਬੰਨ੍ਹਣ ਨਾਲ ਕੀ ਹੁੰਦਾ ਹੈ ਕਿ ਪੇਸ਼ੈਂਟ ਦੇ ਉਸ ਹਿੱਸੇ ਦੇ ਵਿੱਚੋਂ ਬਲੱਡ ਸਪਲਾਈ ਆਪਾਂ ਕੰਪਰੋਮਾਈਜ਼ ਕਰ ਦੇਵਾਂਗੇ ਤਾਂ ਉਸ ਦੇ ਫਾਇਦੇ ਦੀ ਜਗ੍ਹਾ ਪੇਸ਼ੈਂਟ ਨੂੰ ਨੁਕਸਾਨ ਜ਼ਿਆਦਾ ਹੋਵੇਗਾ ਤੇ ਲੋਕਲ ਟਿਸ਼ੂ ਡੈਮੇਜ ਹੋਣ ਦਾ ਰਿਸਕ ਵੱਧ ਜਾਂਦਾ ਹੈ। ਸੇਮ ਚੀਜ਼ ਆਪਾਂ ਕੱਟ ਲਾਉਂਦੇ ਹਾਂ ਤਾਂ ਪੇਸ਼ੈਂਟ ਨੂੰ ਸਕਿਨ ਇਨਫੈਕਸ਼ਨ ਹੋਣ ਦਾ ਰਿਸਕ ਵੱਧ ਜਾਂਦਾ ਹੈ ਤੇ ਉਹਦਾ ਕੋਈ ਬੈਨੀਫਿਟ ਨਹੀਂ ਹੈ। ਇਸ ਦਾ ਬੈਸਟ ਤਰੀਕਾ ਇਹੀ ਹੈ ਕਿ ਪੇਸ਼ੈਂਟ ਨੂੰ ਰਿਲੈਕਸ ਰੱਖੋ ਤੇ ਜਿਹੜੇ ਹਿੱਸੇ ਦੇ ਵਿੱਚ ਸਨੇਕ ਬਾਈਟ ਹੋਈ ਹੈ ਉਸ ਹਿੱਸੇ ਨੂੰ ਇਮੋਬਿਲਾਈਜ਼ ਕਰਕੇ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਹਸਪੀਟਲ ਲੈ ਕੇ ਜਾਓ ਤਾਂ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਹਸਪੀਟਲ ਦੇ ਵਿੱਚ ਐਂਟੀ ਵੈਨਮ ਤੇ ਬਾਕੀ ਟ੍ਰੀਟਮੈਂਟ ਮਿਲ ਸਕੇ।
ਐਂਟੀਵੈਨਮ ਸਨੇਕ ਦੇ ਜ਼ਹਿਰ ਦਾ ਇੱਕ ਐਂਟੀਡੋਟ ਹੈ ਜੋ ਕਿ ਹਸਪੀਟਲਸ ਦੇ ਵਿੱਚ ਅਵੇਲੇਬਲ ਹੁੰਦਾ ਹੈ। ਸੋ ਇਹ ਜੇ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਮਿਲ ਜਾਵੇ ਤਾਂ ਪੇਸ਼ੈਂਟ ਦੀ ਜਾਨ ਬਚ ਸਕਦੀ ਹੈ। ਤੇ ਹੋਰ ਵੀ ਬਹੁਤ ਸਾਰੇ ਟ੍ਰੀਟਮੈਂਟ ਆਪਸ਼ਨਸ ਹੁੰਦੇ ਨੇ ਜੋ ਕਿ ਹਸਪੀਟਲਸ ਦੇ ਵਿੱਚ ਅਵੇਲੇਬਲ ਹੁੰਦੇ ਨੇ ਜੇ ਪੇਸ਼ੈਂਟ ਟਾਈਮ ਤੇ ਪਹੁੰਚ ਜਾਵੇ। ਨਿਊਰੋਟੌਕਸਿਕ ਸਨੇਕ ਦੀ ਬਾਈਟ ਦੇ ਵਿੱਚ ਪੇਸ਼ੈਂਟ ਨੂੰ ਸਾਹ ਲੈਣ ਦੀ ਦਿੱਕਤ ਆ ਜਾਂਦੀ ਹੈ ਕਿਉਂਕਿ ਉਹਦੇ ਮਸਲ ਪੈਰਾਲਾਈਜ਼ ਹੋ ਜਾਂਦੇ ਨੇ, ਤਾਂ ਉਸ ਕੇਸ ਦੇ ਵਿੱਚ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਜੇ ਵੈਂਟੀਲੇਟਰ ਮਿਲ ਜਾਵੇ ਤਾਂ ਪੇਸ਼ੈਂਟ ਦੀ ਜਾਨ ਬਚ ਸਕਦੀ ਹੈ। ਸੇਮ ਚੀਜ਼ ਹੀਮੋਟੌਕਸਿਕ ਸਨੇਕ ਦੇ ਵਿੱਚ ਜੇ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਬਹੁਤ ਲੋ ਹੋ ਜਾਂਦਾ ਹੈ ਤਾਂ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਕਲੌਟਿੰਗ ਫੈਕਟਰਸ, ਬਲੱਡ ਟਰਾਂਸਫਿਊਜ਼ਨ ਤੇ ਬੀਪੀ ਵਧਾਉਣ ਵਾਲੀਆਂ ਦਵਾਈਆਂ ਤੇ ਫਲੂਇਡ ਮਿਲ ਜਾਣ ਤਾਂ ਪੇਸ਼ੈਂਟ ਦੀ ਜਾਨ ਬਚ ਸਕਦੀ ਹੈ। ਸੋ ਇਸ ਦੇ ਵਿੱਚ ਟਾਈਮ ਦੀ ਬਹੁਤ ਕੀਮਤ ਹੈ। ਸੋ ਇਸ ਕਰਕੇ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਹਸਪੀਟਲ ਜਾ ਕੇ ਅਰਜੈਂਟ ਟ੍ਰੀਟਮੈਂਟ ਸ਼ੁਰੂ ਕਰਨਾ ਚਾਹੀਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ ਤੇ ਚੈਨਲ ਫੋਲੋ ਕਰ ਲਓ। Thank you so much.